ਇਹ ਬੈਕਗ੍ਰਾਉਂਡ ਤੋਂ ਜੇ ਤੁਸੀਂ ਤਸਵੀਰ ਦੇਖ ਰਹੇ ਹੋ, ਕੁੜੀ ਜਿੰਨੀ ਖੂਬਸੂਰਤ ਤੇ ਭੋਲੀ ਲੱਗ ਰਹੀ ਹੈ, ਇਸ ਦੇ ਕਾਰਨਾਮੇ ਵੀ ਓਨੇ ਹੀ ਖਤਰਨਾਕ ਨੇ। ਵੱਡੇ ਵੱਡੇ ਕੇਸਾਂ 'ਚ ਇਸ ਦਾ ਨਾਂ ਬੋਲਦਾ ਹੈ। ਦਿੱਲੀ ਸਮੇਤ ਕਈ ਸੂਬਿਆਂ ਦੀ ਪੁਲਿਸ ਇਸ ਦੇ ਪਿੱਛੇ ਪਈ ਹੋਈ ਸੀ, ਇਸ ਦੀ ਭਾਲ ਕੀਤੀ ਜਾ ਰਹੀ ਸੀ, ਪਰ ਇਹ ਪੁਲਿਸ ਦੇ ਹੱਥੇ ਨਹੀਂ ਚੜ੍ਹੀ ਸੀ। ਵੱਡੇ ਵੱਡੇ ਗੈਂਗਸਟਰਾਂ ਦੇ ਨਾਲ ਲਿੰਕ ਸੀ ਤੇ ਇਸ ਦਾ ਪਤੀ ਵੱਡਾ ਗੈਂਗਸਟਰ ਹੈ, ਉਸ ਦੀ ਬੇਗਮ ਹੈ LADY DON ਜ਼ੋਇਆ, ਜੋ ਹੁਣ ਦਿੱਲੀ ਪੁਲਿਸ ਦੇ ਹੱਥੇ ਚੜ ਗਈ ਹੈ। ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਕਰੋੜ ਦੀ ਹੀਰੋਇਨ, ਜਿਸ ਦੀ ਕੀਮਤ ਕਰੀਬ ਇੱਕ ਕਰੋੜ ਦੱਸੀ ਜਾ ਰਹੀ ਹੈ, ਉਸ ਦੇ ਸਮੇਤ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। LADY DON ਜ਼ੋਇਆ, ਇਸ ਤਸਵੀਰ ਨੂੰ ਦੇਖ ਕੇ ਤੁਸੀਂ ਵੀ ਭੁਲੇਖਾ ਖਾ ਜਾਓਗੇ, ਤੁਹਾਨੂੰ ਵੀ ਲੱਗੇਗਾ ਇਹ ਕੁੜੀ ਭੋਲੀ ਭਾਲੀ ਆ, ਪਰ ਇਸ ਭੋਲੀ ਭਾਲੀ ਕੁੜੀ ਦੇ ਕਈ ਖਤਰਨਾਕ ਕਾਰਨਾਮੇ ਨੇ। ਆਪਣੇ ਪਤੀ ਦੇ ਜੇਲ੍ਹ ਜਾਣ ਤੋਂ ਬਾਅਦ ਇਸ ਨੇ ਉਸ ਦਾ ਪੂਰਾ ਐਮਪਾਇਰ ਸਾਂਭ ਲਿਆ। ਕਿਹਾ ਜਾਂਦਾ ਹੈ ਕਿ ਪਤਨੀਆਂ ਕੋਲ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਆਪਣੇ ਪਤੀ ਦਾ ਘਰ ਪਰਿਵਾਰ ਸਾਂਭੇ, ਪਰ ਇਸ ਪਤਨੀ ਨੇ ਤਾਂ, ਇਸ ਬੇਗਮ ਨੇ ਤਾਂ ਆਪਣੇ ਪਤੀ ਦਾ ਨਸ਼ਾ ਤਸਕਰੀ ਦਾ, ਉਸਦੇ ਕਾਲੇ ਧੰਦਿਆਂ ਦਾ ਸਾਰਾ ਕਾਰੋਬਾਰ ਆਪਣੇ ਹੱਥੇ ਲੈ ਲਿਆ। ਵਸੂਲੀ ਦਾ ਸਾਰਾ ਪੈਸਾ ਇਸ ਦੇ ਕੋਲ ਜਾਂਦਾ ਸੀ। LADY DON ਜ਼ੋਇਆ ਦੀ ਕ੍ਰਾਈਮ ਕੁੰਡਲੀ ਕੀ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਪਰ ਦਰਅਸਲ ਇਹ LADY DON ਜ਼ੋਇਆ ਬਾਬਾ ਜਿਹੜਾ ਗੈਂਗਸਟਰ ਹੈ, ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ, ਉਸ ਦੀ ਬੇਗਮ ਹੈ, ਜਿਸ ਨੇ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੈਰ ਰੱਖਿਆ। ਆਪਣੇ ਪਤੀ ਦੇ ਨਾਲ ਸਾਰੇ ਕ੍ਰਾਈਮ ਦੇ ਵੱਡੇ ਵੱਡੇ ਧੰਦਿਆਂ ਦੇ ਵਿੱਚ ਇਸ ਦਾ ਨਾਂ ਆਂਦਾ ਸੀ। ਦਿੱਲੀ ਪੁਲਿਸ ਨੇ ਫਿਲਹਾਲ ਇਸ ਨੂੰ ਗ੍ਰਿਫਤਾਰ ਕਰ ਲਿਆ। ਕਈ ਵਾਰ ਕੋਸ਼ਿਸ਼ਾਂ ਕੀਤੀਆਂ ਕਿ ਇਸ ਨੂੰ ਗ੍ਰਿਫਤਾਰ ਕੀਤਾ ਜਾਵੇ, ਪਰ ਹਰ ਵਾਰ ਜ਼ੋਇਆ ਪੁਲਿਸ ਤੋਂ ਬਚ ਨਿਕਲਦੀ ਸੀ, ਪਰ ਇਸ ਵਾਰ ਉਸ ਦੀ ਕੋਸ਼ਿਸ਼ ਨਾਕਾਮ ਹੋ ਗਈ। ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਇਸ ਨੂੰ ਗ੍ਰਿਫਤਾਰ ਕੀਤਾ ਹੈ। ਸਾਲਾਂ ਤੋਂ ਪੁਲਿਸ ਏਜੰਸੀਆਂ ਇਸ LADY DON ਦੇ ਖਿਲਾਫ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਹਰ ਵਾਰ ਜ਼ੋਇਆ ਪੁਲਿਸ ਨੂੰ ਚਕਮਾ ਦੇ ਦਿੰਦੇ ਸੀ। ਇਸ ਜ਼ੋਇਆ ਦਾ ਪਤੀ ਹਾਸ਼ਿਮ ਬਾਬਾ ਹੈ, ਜੋ ਪੂਰੇ ਗੈਂਗ ਨੂੰ ਸੰਭਾਲ ਰਿਹਾ ਹੈ, ਸੰਭਾਲ ਰਹੀ ਸੀ ਉਸਦੀ, ਤੇ ਹੁਣ ਜ਼ੋਇਆ ਸਲਾਖਾ ਪਿੱਛੇ ਪਹੁੰਚ ਗਈ ਹੈ। ਲੰਬੇ ਸਮੇਂ ਤੋਂ ਪੁਲਿਸ ਨੂੰ ਸ਼ੱਕ ਸੀ ਕਿ ਨਾ ਸਿਰਫ ਹਾਸ਼ਿਮ ਬਾਬਾ ਦਾ ਗੈਂਗ ਚਲਾ ਰਹੀ ਸੀ, ਸਗੋਂ ਹੋਈ ਹੋਰ ਵੀ ਕਈ ਗੈਰ ਕਾਨੂੰਨੀ ਕੰਮਾਂ ਦੇ ਵਿੱਚ ਇਸ ਦਾ ਬਰਾਬਰ ਦਾ ਹਿੱਸਾ ਸੀ। ਦਰਅਸਲ ਇਸ ਵਾਰ ਸਪੈਸ਼ਲ ਸੈੱਲ ਦੇ ਅਧਿਕਾਰੀਆਂ ਨੇ ਜ਼ੋਇਆ ਨੂੰ ਡਰੱਗਸ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਉਸ ਨੂੰ ਉੱਤਰ ਪੂਰਬੀ ਦਿੱਲੀ ਦੇ welcome ਇਲਾਕੇ ਤੋਂ ਦੋ ਸੌ ਸੱਤਰ ਗ੍ਰਾਮ ਹੀਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ, ਜਿਸ ਦੀ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਇੱਕ ਕਰੋੜ ਰੁਪਏ ਦੇ ਕਰੀਬ ਇਸ ਦੀ ਕੀਮਤ ਦੱਸੀ ਜਾ ਰਹੀ ਹੈ। ਦਰਅਸਲ ਪੁਲਿਸ ਦੇ ਵੱਲੋਂ ਇੱਕ ਟਰੈਪ ਲਗਾਇਆ ਜਾਂਦਾ ਹੈ। ਪੁਲਿਸ ਦੇ ਵੱਲੋਂ ਜਦੋਂ ਪੁਲਿਸ ਨੂੰ ਜਾਣਕਾਰੀ ਮਿਲਦੀ ਹੈ ਕਿ ਇੱਕ ਵਿਅਕਤੀ ਨੂੰ ਇਹ ਡਰੱਗਸ ਸਪਲਾਈ ਕਰਨ ਜਾ ਰਹੀ ਹੈ, ਤੇ ਇਸੇ ਦਰਮਿਆਨ ਪੁਲਿਸ ਇਸ ਨੂੰ ਟਰੈਪ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਜ਼ੋਇਆ ਪੁਲਿਸ ਦੇ ਹੱਥੇ ਚੜ ਜਾਂਦੀ ਹੈ। ਜੇਕਰ ਫੈਮਿਲੀ ਬੈਕਗ੍ਰਾਉਂਡ ਦੀ ਗੱਲ ਕੀਤੀ ਜਾਵੇ ਤਾਂ ਜ਼ੋਇਆ ਦਾ ਫੈਮਿਲੀ ਬੈਕਗ੍ਰਾਉਂਡ ਵੀ ਪੂਰਾ ਕ੍ਰਾਈਮ ਵਾਲਾ ਹੈ। ਜੀ ਹਾਂ, ਇਸ ਦੀ ਮਾਂ ਜੋ ਹੈ ਇੱਕ ਸੈਕਸ ਰੈਕੇਟ ਦੇ ਨਾਲ ਜੁੜੀ ਸੀ, ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੋਇਆ ਸੀ, ਫਿਲਹਾਲ ਜ਼ਮਾਨਤ ਦੇ ਬਾਹਰ ਹੋਈ ਆਈ ਹੋਈ ਸੀ, ਅਤੇ ਇਸ ਦਾ ਪਿਤਾ ਜਿਹੜਾ ਉਹ ਵੀ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੈ ਤੇ ਪਤੀ ਤਾਂ ਇਸ ਵੇਲੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ। ਪੰਜ ਸਾਲਾਂ ਤੋਂ ਤਿਹਾੜ ਜੇਲ੍ਹ ਦੇ ਵਿੱਚ ਇਸ ਹਸੀਨਾ ਡੌਨ ਦਾ ਘਰਵਾਲਾ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ ਤੇ ਆਪ ਵੀ ਇਸ ਦੇ ਜਿਹੜੇ ਅਪਰਾਧ ਨੇ ਉਹ ਕਿਤੇ ਲੁਕੇ ਹੋਏ ਨਹੀਂ ਹੈ। ਵੱਡੇ ਵੱਡੇ ਕੇਸਾਂ ਦੇ ਵਿੱਚ ਇਸ ਦਾ ਨਾਂ ਬੋਲਦਾ ਸੀ। ਤਾਂ ਸਕਰੀਨ ਤੇ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਸੋਹਣੀ ਜਿਹੀ ਕੁੜੀ ਹੈ, ਪਰ ਇਸ ਦੇ ਕਾਰਨਾਮੇ ਤੁਹਾਨੂੰ ਵੀ ਹੋਸ਼ ਉਡਾ ਦੇਣਗੇ ਤੁਹਾਡੇ ਵੀ, ਕਿਉਂਕਿ ਇਹ ਕੋਈ ਆਮ ਜਿਹੀ ਕੁੜੀ ਨਹੀਂ, ਸਗੋਂ ਵੱਡੇ ਗੈਂਗਸਟਰ ਦੀ ਵਹੁਟੀ ਹੈ ਜਿਸ ਦੇ ਵੱਡੇ ਵੱਡੇ ਕੇਸਾਂ 'ਚ ਨਾਂ ਬੋਲਦਾ ਹੈ। ਲੋਕ ਇਸ ਨੂੰ LADY DON ਕਹਿੰਦੇ ਨੇ। ਤਾਂ ਸ਼ਕਲ ਤੋਂ ਤੁਸੀਂ ਵੀ ਭੁਲੇਖਾ ਖਾ ਜਾਓਗੇ, ਪਰ ਇੱਕ ਕਰੋੜ ਦੀ ਹੀਰੋਇਨ ਸਮੇਤ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਲਗਾਤਾਰ ਪੁਲਿਸ ਨੂੰ ਇਸ ਦੀ ਭਾਲ ਸੀ, ਛਾਪੇਮਾਰੀ ਕੀਤੀ ਜਾ ਰਹੀ ਸੀ, ਪਰ ਪੁਲਿਸ ਦੇ ਹੱਥੇ ਹਰ ਵਾਰ ਇਹ ਬਚ ਜਾਂਦੀ ਸੀ। ਪਰ ਇਸ ਵਾਰ ਮਾੜੀ ਹੋਈ ਪੁਲਿਸ ਨੂੰ ਜਦੋਂ ਜਾਣਕਾਰੀ ਮਿਲਦੀ ਹੈ, ਗੁਪਤ ਜਾਣਕਾਰੀ ਮਿਲਦੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਟਰੈਪ ਲਗਾਇਆ ਤੇ ਇਸ ਨੂੰ ਫੜ ਲਿਆ। LADY DON ਜ਼ੋਇਆ, ਤੇਤੀ ਸਾਲ ਦੀ ਉਮਰ ਹੈ ਤੇ ਜਿਹੜਾ ਤਿਹਾੜ ਜੇਲ੍ਹ ਦੇ ਵਿੱਚ ਇਸ ਵੇਲੇ ਹਾਸ਼ਿਮ ਬਾਬਾ ਬੰਦ ਹੈ, ਉਸ ਦੀ ਤੀਜੀ ਪਤਨੀ ਹੈ, ਤੀਜੀ ਬੇਗਮ ਹੈ, ਤੀਸਰੀ ਤੀਸਰੀ ਵਹੁਟੀ ਹੈ ਜਿਸ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ। ਤਾਂ ਲਗਾਤਾਰ ਪੁਲਿਸ ਦੇ ਵੱਲੋਂ ਇਸ ਦੀ ਭਾਲ ਕੀਤੀ ਜਾ ਰਹੀ ਸੀ। ਹਾਸ਼ਿਮ ਬਾਬਾ ਇਸ ਨੂੰ ਜਦੋਂ ਤਿਹਾੜ ਜੇਲ੍ਹ ਦੇ ਵਿੱਚ ਮਿਲਣ ਲਈ ਜ਼ੋਇਆ ਜਾਂਦੀ ਸੀ ਤਾਂ ਕੋਡ ਦੱਸਦਾ ਹੁੰਦਾ ਸੀ, ਜਿਸ ਤੋਂ ਬਾਅਦ ਹੀ ਜ਼ੋਇਆ ਦੇ ਵੱਲੋਂ ਉਸ ਪੂਰੇ ਗੈਂਗ ਨੂੰ ਸੰਭਾਲਿਆ ਗਿਆ। ਕਈ ਵੱਡੇ ਅਪਰਾਧੀਆਂ ਦੇ ਅਪਰਾਧੀ ਮਾਮਲਿਆਂ ਦੇ ਨਾਲ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਪੁਲਿਸ ਦੀ ਸਪੈਸ਼ਲ ਸੈੱਲ ਤੇ ਕ੍ਰਾਈਮ ਬ੍ਰਾਂਚ ਦੇ ਵੱਲੋਂ ਸਾਲਾਂ ਤੋਂ ਨਿਗਰਾਨੀ ਕੀਤੀ ਜਾ ਰਹੀ ਸੀ ਕਿ ਆਖਰਕਾਰ ਜ਼ੋਇਆ ਨੂੰ ਫੜਿਆ ਜਾਵੇ ਤੇ ਹੁਣ ਨਾਰਥ ਈਸਟ ਦਿੱਲੀ ਦੇ welcome ਇਲਾਕੇ ਤੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਭਾਰੀ ਮਾਤਰਾ ਦੇ ਵਿੱਚ ਹੀਰੋਇਨ ਬਰਾਮਦ ਕੀਤੀ ਗਈ, ਜਿਸ ਨੂੰ ਮੁਜ਼ੱਫਰਨਗਰ ਤੋਂ ਮੰਗਵਾ ਕੇ ਅੱਗੇ ਸਪਲਾਈ ਕਰਨ ਦਾ ਪਲਾਨ ਸੀ। ਪੁਲਿਸ ਨੂੰ ਸ਼ੱਕ ਸੀ ਕਿ ਜ਼ੋਇਆ ਖਾਨ ਨੇ ਸਾਊਥ ਦਿੱਲੀ ਦੇ ਪੋਸ਼ ਇਲਾਕੇ ਗ੍ਰੇਟਰ ਕੈਲਾਸ਼ ਦੇ ਵਿੱਚ ਇੱਕ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਨਾਦਰ ਸ਼ਾਹ ਦਾ ਕਤਲ ਹੋਇਆ ਸੀ, ਉਸ ਦੇ ਮਾਮਲੇ ਦੇ ਵਿੱਚ ਵੀ ਇਸ ਦਾ ਨਾਂ ਆ ਸਕਦਾ ਸੀ। ਤਾਂ ਜ਼ੋਇਆ ਦਾ ਪਰਿਵਾਰ ਵੀ ਪੂਰੀ ਤਰੀਕੇ ਦੇ ਨਾਲ ਕ੍ਰਾਈਮ ਦੀ ਦੁਨੀਆ ਦੇ ਵਿੱਚ ਸਰਗਰਮ ਸੀ। ਕ੍ਰਾਈਮ ਫੈਮਿਲੀ ਇਹਨਾਂ ਦਾ ਇਹਨਾਂ ਦਾ ਪੂਰਾ ਬਿਜ਼ਨਸ ਜੇਕਰ ਗੱਲ ਕੀਤੀ ਜਾਵੇ ਤਾਂ ਕ੍ਰਾਈਮ ਇਹਨਾਂ ਦਾ ਬਿਜ਼ਨਸ ਸੀ। ਹਾਸ਼ਿਮ ਬਾਬਾ ਦੀ ਜੇਕਰ ਕ੍ਰਾਈਮ ਕੁੰਡਲੀ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਸੱਤ ਦੇ ਵਿੱਚ ਕ੍ਰਾਈਮ ਦੀ ਦੁਨੀਆ 'ਚ ਪੈਰ ਰੱਖਦਾ ਹੈ। ਕਤਲ, ਜਬਰਨ ਵਸੂਲੀ, ਵੱਖ-ਵੱਖ ਅਪਰਾਧਿਕ ਮਾਮਲੇ ਇਸ ਤੇ ਦਰਜ ਨੇ। ਦੋ ਹਜ਼ਾਰ ਵੀਹ ਤੋਂ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ ਤੇ ਜ਼ੋਇਆ ਇਸ ਨੂੰ ਵੀ ਆਲੀਸ਼ਾਨ ਜ਼ਿੰਦਗੀ ਜੀਉਣ ਦਾ ਬਹੁਤ ਸ਼ੌਂਕ ਸੀ। ਪੇਜ ਥ੍ਰੀ ਵਰਗੀਆਂ ਪਾਰਟੀਆਂ ਦੇ ਵਿੱਚ ਜਾਂਦੀ ਸੀ, ਲਗਜ਼ਰੀ ਗੱਡੀਆਂ, ਵੱਡੇ ਵੱਡੇ ਫੋਨ ਤੇ ਕਈ ਚੀਜ਼ਾਂ ਦਾ ਇਸ ਨੂੰ ਸ਼ੌਂਕ ਸੀ। ਤਾਂ ਇਸ ਨੂੰ ਸੋਸ਼ਲ ਮੀਡੀਆ ਦਾ ਵੀ ਕਾਫੀ ਕਰੇਜ਼ ਸੀ। ਸੋਸ਼ਲ ਮੀਡੀਆ ਦੇ ਉੱਤੇ ਰੀਲਸ ਵੀ ਅਪਲੋਡ ਕਰਦੀ ਸੀ। ਪੇਜ ਥ੍ਰੀ ਪਾਰਟੀ ਤੇ ਜਾਣ ਦੀ ਸ਼ੌਕੀਨ ਸੀ। ਸਟਾਈਲਿਸ਼ ਮਹਿੰਗੇ ਕੱਪੜੇ, ਘੁੰਮਣ ਫਿਰਨ ਦਾ ਸ਼ੌਂਕ, ਮਹਿੰਗੀ ਗੱਡੀਆਂ ਦੇ ਸ਼ੌਂਕ, ਮਹਿੰਗੇ ਪਰਸ, ਮਹਿੰਗੇ ਸਮਾਨ। ਤਾਂ ਇਹ ਭੋਲੀ ਜਿਹੀ ਕੁੜੀ ਦੇ ਵੱਡੇ ਵੱਡੇ ਕਾਰਨਾਮੇ ਸੀ। ਤਾਂ ਗੈਂਗਸਟਰ ਦੀ ਬੇਗਮ ਹੁਣ ਸਲਾਖਾ ਪਿੱਛੇ ਪਹੁੰਚ ਗਈ ਹੈ। ਜ਼ੋਇਆ ਖਾਨ ਨਾਂ ਜਿਸ ਦਾ ਕ੍ਰਾਈਮ ਦੀ ਦੁਨੀਆ ਦੇ ਵਿੱਚ LADY DON ਵਜੋਂ ਜਾਣਿਆ ਜਾਂਦੀ ਸੀ, ਤਾਂ ਹੁਣ ਪੁਲਿਸ ਦੇ ਹੱਥੇ ਚੜ੍ਹ ਚੁੱਕੀ ਹੈ, ਜਿਸ ਨੂੰ ਪੁਲਿਸ ਨੇ ਇੱਕ ਕਰੋੜ ਰੁਪਏ ਦੀ ਹੀਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ।